ਜਿਵੇਂ ਮਤਲਬ ਪਾਣੀ 'ਚ ਇਸ਼ਨਾਨ ਕਰੀਏ ਤੇ ਮੈਲ ਲਹਿੰਦੀ ਆ, ਤੇ ਸੰਤੋਖ ਦੇ ਤੀਰਥ ਤੇ ਮਨ ਇਸ਼ਨਾਨ ਕਰੂਗਾ ਤੇ ਮਨ ਕੀ ਹੋਊ ਫਿਰ? ਕਿਉਂ ਸਾਧ ਸੰਗਤ ਜੀ? ਸੰਤੋਖੀ ਹੋਏਗਾ। ਜਦੋਂ ਤੂੰ ਇਹਦੇ ਰੋਜ਼, ਅੱਛਾ, ਦੂਜੇ ਸਰੋਵਰ ਤੇ ਤੈਨੂੰ ਸਪੈਸ਼ਲ ਜਾਣਾ ਪੈਣਾ ਵਾ, ਇੱਥੇ ਤੇਰੇ ਅੰਦਰ ਹੀ ਸਰੋਵਰ ਵਾ, ਰੋਜ਼ ਇਸ਼ਨਾਨ ਕਰੀ ਜਾ, ਨਾਲੇ ਕੋਈ ਪਾਬੰਦੀ ਵੀ ਕੋਈ, ਜਦੋਂ ਮਰਜ਼ੀ ਕਰ, ਜਦੋਂ ਮਰਜ਼ੀ ਇਸ਼ਨਾਨ ਕਰ ਲਾ। ਤੋ ਹਜ਼ੂਰ ਕਹਿੰਦੇ ਨੇ, ਸੱਚ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ। ਜ਼ਿੰਦਗੀ ਜਿਊਣ ਦੀ ਸਮਝ, ਜ਼ਿੰਦਗੀ ਦਾ ਜਿਹੜਾ ਮਨੋਰਥ ਵਾ, ਇਹਦੀ ਸਮਝ ਆ ਗਈ, ਗਿਆਨ ਮਿਲ ਗਿਆ। ਹੁਣ ਪਾਤਸ਼ਾਹ ਕਹਿੰਦੇ ਧਿਆਨ, ਗਿਆਨ ਧਿਆਨ ਇਸ਼ਨਾਨ। ਹੁਣ ਸਮਝ ਆ ਗਈ ਆ ਤੇ ਪੂਰਾ ਜ਼ਿੰਦਗੀ 'ਚ ਧਿਆਨ ਲਾ ਲਿਆ, ਹੁਣ ਇਹ ਸਮਝ ਲਓ ਇਸ਼ਨਾਨ ਵਾ। ਹੁਣ ਇਹ ਇਸ਼ਨਾਨ ਰੋਜ਼ ਕਰੀ ਜਾ ਜਿੰਨਾ ਮਰਜ਼ੀ। ਦਇਆ ਦੇਵਤਾ, ਕਿਆ ਬਾਤ ਹੈ, ਦਇਆ ਨੂੰ ਦੇਵਤਾ ਬਣਾ ਲਾ, ਦਇਆ। ਪਰ ਅੱਜ ਦਇਆ ਵੀ ਨਹੀਂ ਹੈਗੀ। ਦਇਆ, ਚਿੜੀਆਂ ਨੂੰ ਚੌਲ ਪਾ ਦਿਓ ਥੋੜ੍ਹਾ ਜਿਹਾ, ਪੰਛੀਆਂ ਦੇ ਮਗਰ, ਗਾਂ ਦੇ ਮਗਰ ਪੇੜਾ ਲੈ ਲਓ, ਦਇਆ ਹੈ। ਬੰਦੇ ਨੂੰ ਬੰਦਾ ਵੇਖ ਕੇ ਦਇਆ ਨਹੀਂ ਵਰਤ ਰਿਹਾ, ਕਿਉਂਕਿ ਦਰਸ਼ਨ ਦੇਖੈ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਕੋਇ। ਉਹ ਤੇ ਕਈ ਵਾਰੀ ਬਰਾਤ ਵਾਪਸ ਲਿਜਾਣ ਨੂੰ ਫਿਰਦਾ, ਕਹਿੰਦਾ ਜੀ ਜੋ ਮੰਗਿਆ ਸੀ ਉਹ ਦਿੱਤਾ ਨਹੀਂ ਲੜਕੀ ਵਾਲਿਆਂ ਨੇ। ਹੁੰਦਾ ਕਿ ਨਹੀਂ ਹੁੰਦਾ ਗੁਰੂ ਕੇ ਪਿਆਰਿਓ? ਹੋ ਸਕਦਾ ਇੱਥੇ ਨਾ ਹੁੰਦਾ ਹੋਵੇ, ਉੱਥੇ ਤੇ ਬੜਾ ਕੁਝ ਵਾਪਰਦਾ। ਦਰਸ਼ਨ ਦੇਖਿਆ, ਬੰਦਾ ਬੰਦੇ ਨੂੰ ਵੇਖ ਕੇ ਦਇਆ ਨਹੀਂ ਵਰਤ ਰਿਹਾ। ਪਸ਼ੂ ਪੰਛੀਆਂ ਮਗਰ, ਮੈਂ ਨਹੀਂ ਆਂਹਦਾ ਹੁਣ ਗਾਂ ਨੂੰ ਤੁਸੀਂ ਜਿੰਨੀ ਮਰਜ਼ੀ ਸੇਵਾ ਕਰੋ, ਮੱਝਾਂ ਗਾਵਾਂ ਦੀ ਜਿੰਨੀ ਮਰਜ਼ੀ ਸੇਵਾ ਕਰੋ, ਪਸ਼ੂ ਪੰਛੀਆਂ ਦੀ ਜਿੰਨੀ ਮਰਜ਼ੀ ਸੇਵਾ ਕਰੋ, ਮਾੜੀ ਗੱਲ ਨਹੀਂ, ਪਰ ਇਨਸਾਨ ਨੂੰ ਵੇਖ ਕੇ ਤੂੰ ਦਇਆ ਕਿਉਂ ਨਹੀਂ ਵਰਤ ਰਿਹਾ ਬਈ? ਦਰਸ਼ਨ ਦੇਖਿਆ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਕੋਇ, ਰਾਜਾ ਨਿਆਉ ਕਰੇ ਹੱਥ ਹੋਏ। ਹੁਣ ਜਿਹੜੇ ਰਾਜੇ ਕੋਲੋਂ ਇਨਸਾਫ ਮੰਗਦੇ ਆ, ਉਹਦੇ ਹੱਥ ਵਿੱਚ ਕੋਈ ਦਿਓ ਇਨਸਾਫ, ਚੱਕ ਕੇ ਲੈ ਜਾਓ। ਉਹਦੇ ਕੋਲ ਇਨਸਾਫ ਤੇ ਪਿਆ ਵਾ, ਕਹਿੰਦਾ ਦਿਓ ਕੋਈ ਤੇ ਇਨਸਾਫ ਚੱਕ ਕੇ ਲੈ ਜਾਓ ਮੇਰੇ ਕੋਲੋਂ। ਰਾਜਾ ਨਿਆਉ ਕਰੇ ਹੱਥ ਹੋਏ। ਤੋ ਐਵੇਂ ਥੋੜ੍ਹਾ ਕਹਿਣਾ ਪਿਆ ਸੀ, ਮਾਨਸ ਮੂਰਤ ਨਾਨਕ ਨਾਮ, ਸ਼ਕਲ ਮਨੁੱਖ ਵਾਲੀ ਤੇ ਕਰਨੀ ਕੁੱਤਾ। ਸਾਰੇ ਬੋਲੋ ਜੀ, ਕਰਨੀ ਕੁੱਤਾ। ਹੁਣ ਜੇ ਇਹ ਸ਼ਬਦ ਕੋਈ ਪ੍ਰਚਾਰਕ ਰਾਗੀ ਬੋਲ ਦੇਵੇ ਨਾ, ਤੇ ਕਈਆਂ ਨੇ ਕਹਿਣਾ, ਲਓ ਜੀ, ਇਹ ਤਾਂ ਮਹਾਰਾਜ ਦੀ ਗੋਦ ਵਿੱਚ ਬਹਿ ਕੇ ਇਹ ਸ਼ਬਦ ਬੋਲ ਰਹੇ ਨੇ, ਪਰ ਇਹ ਗੁਰੂ ਨਾਨਕ ਸਾਹਿਬ ਦਾ ਵਾਕ ਹੈ, ਬੰਦਿਆ, ਤੇਰੀ ਕਰਨੀ ਕੁੱਤੇ ਵਾਲੀ ਤੇ ਤੇਰੀ ਸ਼ਕਲ ਮਨੁੱਖ ਵਾਲੀ। ਕਿਉਂਕਿ ਮਹਾਰਾਜ ਨੇ ਵੋਟ ਨਹੀਂ ਲੈਣੀ ਕਿਸੇ ਕੋਲੋਂ, ਮਹਾਰਾਜ ਨੇ ਕਿਸੇ ਡੇਰੇਦਾਰ ਵਾਂਗੂ ਪਬਲਿਕ ਨਹੀਂ ਨਾ ਵਧਾਉਣੀ। ਇਹੋ ਵਜ੍ਹਾ ਸੀ ਮਹਾਰਾਜ ਸੱਚ ਬੋਲੀ ਗਏ, ਸੱਚ ਦੀ vichar ਕਰੀ ਗਏ, ਸੱਚ ਦੇ ਉੱਤੇ ਪਹਿਰਾ ਦੇਈ ਗਏ, ਸੱਚ ਦੇ ਸਿਧਾਂਤ ਦਾ ਛੱਟਾ ਦੇਈ ਗਏ। ਸਮਝਣ ਵਾਲੇ ਸਮਝ ਗਏ ਵੀ ਬਾਬਾ ਸੱਚੀ ਗੱਲ ਬੋਲਦਾ ਹੈ। ਪਰਵਾਹ ਨਹੀਂ ਕੀਤੀ ਗੁਰਦੇਵ ਜੀ ਨੇ। ਅੱਜ ਤੱਕ ਕਈ ਵਾਰੀ ਮੌਕਾ ਵੇਖ ਕੇ ਗੱਲ ਹੁੰਦੀ ਵੀ ਕਿਤੇ ਅਗਲੇ ਨੂੰ ਗੁੱਸਾ ਨਾ, ਪਰਿਵਾਰਾਂ 'ਚ ਹੈ, ਪਰਿਵਾਰਾਂ 'ਚ, ਸਮਾਜ ਦੇ ਵਿੱਚ ਵਾ, ਵੀ ਕਿਤੇ ਇਹ ਨਾ ਹੋਵੇ ਕੋਈ ਘਰ 'ਚ ਪ੍ਰੋਬਲਮ ਖੜ੍ਹੀ ਹੋ ਜਾਏ।